ਇਸ ਲਈ ਦੀ ਵੱਡੀ ਖਬਰ ਕਾਂਗਰਸ ਨੂੰ ਝਟਕਾ ਦੇਣ ਵਾਲੀ ਹੈ ਜੀ ਹਾਂ ਕਾਂਗਰਸ ਨੂੰ ਲੁਧਿਆਣਾ ਚ ਵੱਡਾ ਝਟਕਾ ਲੱਗਿਆ ਦਰਸਲ ਲੁਧਿਆਣਾ ਤੋਂ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਨੇ ਕਾਂਗਰਸ ਨੂੰ ਅਲਵਿਦਾ ਕਹਿ ਦਿੱਤਾ ਹੈ ਜਿਸ ਤੋਂ ਬਾਅਦ ਰਵਨੀਤ ਬਿੱਟੂ ਅੱਜ ਭਾਰਤੀ ਜਨਤਾ ਪਾਰਟੀ ਚ ਸ਼ਾਮਿਲ ਹੋ ਗਏ ਨੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਇੱਕ ਕਾਂਗਰਸ ਲਈ ਇੱਕ ਵੱਡਾ ਝਟਕਾ ਹੈ ਭਾਜਪਾ ਦੇ ਵਿਨੋਦ ਤਾਵੜੇ ਨੇ ਰਵਨੀਤ ਬਿੱਟੂ ਨੂੰ ਭਾਜਪਾ ਚ ਸ਼ਾਮਿਲ ਕਰਵਾਇਆ ਹੈ ਪਾਪਾ ਜੀ ਸ਼ਾਮਿਲ ਹੋਣ ਤੋਂ ਬਾਅਦ ਰਵਨੀਤ ਮਿੱਟੂ ਨੇ ਕਿਹਾ ਕਿ ਉਹਨਾਂ ਨੇ ਪੰਜਾਬ 'ਚ ਬੇਹਦ ਮਾੜੇ ਹਾਲਾਤ ਦੇਖੇ ਨੇ ਅਤੇ ਪੰਜਾਬ ਨੂੰ ਇਨ੍ਹਾਂ ਹਾਲਾਤਾਂ ਵਿੱਚੋਂ ਬਾਹਰ ਕੱਢਿਆ ਉਨਾ ਕਹਿ ਹੈ ਕਿ ਪੰਜਾਬ ਵਿੱਚ ਇੱਕ ਬਹੁਤ ਵੱਡਾ ਖਲਾਅ ਹੈ ਜਿਸ ਨੂੰ ਕਿ ਉਹ ਭਾਰੰਦੀ ਕੋਸ਼ਿਸ਼ ਕਰਨਗੇ ਰਵਨੀਤ ਮਿੱਟੂ ਨੇ ਕਿਹਾ ਹੈ ਕਿ ਉਹ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਵਪਾਰੀਆਂ ਅਤੇ ਭਾਜਪਾ ਵਿਚਾਰੇ ਪੁਲ ਬਣ ਕੇ ਕੰਮ ਕਰਨਗੇ ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਦੇ ਦਿਲ ਵਿੱਚ ਪੰਜਾਬ ਲਈ ਬੇਹਦ ਪਿਆਰ ਹੈ ਅਤੇ ਉਹ ਪੰਜਾਬ ਲਈ ਬਹੁਤ ਕੁਝ ਕਰਨਾ ਚਾਹੁੰਦੇ ਨੇ ਅਤੇ ਅਸੀਂ ਪੰਜਾਬ ਦੇ ਹਰ ਵਰਗ ਨੂੰ ਭਾਜਪਾ ਤੇ ਮੋਦੀ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗੇ ਸਭ ਤੋਂ ਪਹਿਲਾਂ ਮੈਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਉਹਨਾਂ ਦਾ ਖਾਸ ਤੌਰ ਤੇ ਤੇ ਮੇਰੇ ਨਾਲ ਜਾਤੀ ਬਹੁਤ ਜ਼ਿਆਦਾ ਰਿਸ਼ਤਾ ਪਿਛਲੇ 10 ਸਾਲਾਂ ਤੋਂ ਸਾਡੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਸਾਡੇ ਕਿਉਕੀ ਨਾਲ ਦੇ ਕਮਾਂਡੀ ਸੂਬੇ ਤੋਂ ਪ੍ਰਧਾਨ ਜੇਪੀ ਨੱਡਾ ਸਾਹਿਬ ਉਹਨਾਂ ਦਾ ਦਿਲ ਦੀਆਂ ਗਰਾਈਆਂ ਤੋਂ ਮੈਂ ਉਹਨਾਂ ਦਾ ਧੰਨਵਾਦੀ ਹਾਂ ਵੀ ਉਹਨਾਂ ਨੇ ਮੈਨੂੰ ਬੀਜੇਪੀ ਚ ਮੌਕਾ ਦਿੱਤਾ ਤੇ ਖਾਸ ਤੌਰ ਤੇ ਅੱਜ ਜੁਆਇਨ ਕਰਨ ਵੇਲੇ ਵਿਨੋਦ ਤਾਪੜੇ ਜੀ ਜਿਹੜੇ ਸਾਡੇ ਜਨਰਲ ਸੈਕਟਰੀ ਉਹਨਾਂ ਦਾ ਮੈਂ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਹਾਂ ਸਾਡੇ ਸੰਜੇ ਜੀ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਸਾਡੇ ਹੋਂ ਪਟਨਾਇਕ ਜੀ ਉਹਨਾਂ ਦਾ ਧੰਨਵਾਦੀ ਆ ਜਿਵੇਂ ਕਿ ਜਨਰਲ ਸੈਕਟਰੀ ਸਾਹਿਬ ਨੇ ਇਹ ਗੱਲ ਕਹੀ ਆ ਵੀ ਮੈਂ ਸ਼ਹੀਦ ਆਜ਼ਮ ਸਤਾਰ ਬਿਹੰਤ ਸਿੰਘ ਦਾ ਗ੍ਰੈਂਡਸਨ ਆ ਪੋਤਾ ਆ ਮੈਂ ਬੜੇ ਹਾਲਾਤ ਪੰਜਾਬ ਦੇ ਮਾੜੇ ਵੀ ਹਾਲਾਤ ਦੇਖੇ ਆ ਉਹਦੇ ਵਿੱਚੋਂ ਪੰਜਾਬ ਨੂੰ ਕੱਢਿਆ ਮੈਂ ਜ਼ਿਆਦਾ ਗੱਲ ਨਾ ਕਰਦਾ ਹੋਇਆ ਸਿਰਫ ਮੈਂ ਇਹ ਕਹੂੰਗਾ ਵੀ ਜਿੱਥੇ ਅੱਜ ਪੰਜਾਬ ਲਈ ਬੜੀ ਵੱਡੀ ਸੋਚ ਆ ਤੇ ਪਰ ਪੰਜਾਬ ਦੇ ਵਿੱਚ ਇੱਕ ਬੜੀ ਵੱਡੀ ਜਿਹੜਾ ਉਹ ਗੈਪ ਆ ਉਹਨਾਂ ਨੂੰ ਅਸੀਂ ਭਰਾਂਗੇ ਕਿਉਂਕਿ ਬਾਕੀ ਸੂਬੇ ਬਹੁਤ ਅੱਗੇ ਨੰਗੇ ਅਸੀਂ ਜੋ ਕੁਝ ਪੰਜਾਬ ਵਾਲੇ ਲੈ ਸਕਦੇ ਆ ਕਿਉਂਕਿ ਅਗਲੀ ਸਰਕਾਰ ਪਿਛਲੇ 10 ਸਾਲ ਵੀ ਅੱਗੇ ਵੀ ਸਰਕਾਰ ਮੋਦੀ ਜੀ ਦੀ ਆਉਣੀ ਆ ਤੇ ਅਸੀਂ ਉਹ ਬ੍ਰਿਜ ਬਣ ਕੇ ਉਹ ਪੁਲ ਵਲ ਕੇ ਕੰਮ ਕਰਾਂਗੇ ਕਿ ਪੰਜਾਬ ਦੇ ਕਿਸਾਨਾਂ ਲਈ ਪੰਜਾਬ ਦੇ ਮਜ਼ਦੂਰਾਂ ਲਈ ਪੰਜਾਬ ਦੀ ਇੰਡਸਟਰੀ ਲਈ ਪੰਜਾਬ ਦੇ ਦੁਕਾਨਦਾਰਾਂ ਲਈ ਜਿਹੜੀ ਇੱਕ ਬਹੁਤ ਵੱਡਾ उथेड़ इस गैप में एक ब्रिज बन के करा हम मैं हिंदी बहुत ही या शुक्रगुजार हूँ हमारे प्रधानमंत्री नरेंद्र मोदी जी का मेरे बहुत ही गहरे निजी संबंध पिछले दस साल से श्री अमित शाह जी हमारे सात के प्रदेश के प्रधान जे पी नड्डा साहब हमारे बहुत ही सत्कारयोग जिन्होंने अभी ज्वाइन कराया विनोद तावडे जी संजय जी और खासतर ओम पाठक जी मैं एक ही बात कहूंगा मैं भी एक शहीद परिवार से सरदार बेहंत सिंह जी मुख्यमंत्री थे पंजाब में बहुत अंधेरे का समय भी देखा है पंजाब में और कैसे पंजाब को ठीक किया वो भी देखा है तो आज मैं ये बड़े विश्वास से कह सकता हूं जो मैंने पिछले दस साल से चाहे प्रधानमंत्री मोदी जी हों अमित शाह जी हों बहुत ज्यादा पंजाब के लिए उनका प्यार है और बहुत कुछ करना चाह रहे हैं। और करना चाहते थे लेकिन बाकी स्टेट आज कहां की कहां चली गई एक गैप पंजाब में जो एक पुल का ब्रिज का, का काम करने की जरूरत है किसानों को साथ लाने की वहां के मजदूरों को साथ लाने की वहां के दुकानदार इंडस्ट्रीज को साथ लाने की वो काम क्योंकि सरकार दस साल रही आगे भी लोगों ने फैसला जो किया है वो सरकार मोदी जी की बननी है तो हम क्यों पीछे रहे हमारी पंजाब क्यों पीछे रहे तो इसे देखते हुए बहुत चाहे हमारे कैप्टन अमरिंदर सिंह हो सुनील जाखड़ जी हो बहुत अच्छा पंजाब में चाहे बीजेपी मैं जानता हूं सारे पुराने लीडरशिप को जिन्होंने टाइम काम किया था मेरे दादाजी के साथ चाहे मदन मोहन मित्तल जी हों चाहे हमारे लक्ष्मीकांत चावला जी आज हों, बहुत मजबूती से उन लोगों ने उस टाइम काम किया था सारी बीजेपी आरएसएस ने मिलकर पंजाब को शांत किया था तो उसी तरीके से हम चाहते हैं वही भाईचारा वही प्यार वही आपसी प्यार जैसे देश में पंजाब में वो बने को, कोई ऐसी बात नहीं है कोई किसानों से जग, किसी और से अ, कोई प्यार नहीं है ये मैं पार्लियामेंट में देखता रहा हूं लेकिन एक टाइम था अकाली दल ने ये बिल के ऐसा बिल लेके आए और सपोर्ट कर दिया जिससे ये गमराह कर और अब उससे पीछे हट गए पीछे अकाली दल है तो हम अच्छी तरह हर पंजाब के वर्ग को दिल्ली से मोदी जी से और बीजेपी से जोड़ेंगे इन्हीं शब्दों से मैं आपका बहुत बहुत आभार प्रकट करता हूँ खासतौर पर फिर एक बार हमारे विनोद तावड़े जी का और सारी टीम का और मीडिया का मैं बहुत ही बहुत आभार प्रकट करता हूँ ਦਸ ਹੀ ਕਿ ਰਵਨੀਤ ਸਿੰਘ ਬਿੱਟੂ ਪੰਜਾਬ ਕਾਂਗਰਸ ਦੇ ਵੱਡੇ ਨੇਤਾ ਨੇ ਉਹ 2019 ਅਤੇ 2014 ਦੀਆਂ ਲੋਕ ਸਭਾ ਚੋਣਾਂ ਦੌਰਾਨ ਲੁਧਿਆਣਾ ਸੀਟ ਤੇ ਵੱਡੇ ਫਰਕ ਨਾਲ ਜਿੱਤਨជា کامیاب ਰਹੇ ਸੀ ਰਵਨੀਤ ਬਿੱਟੂ ਕਾਂਗਰਸ ਵੱਲੋਂ ਦੋ ਵਾਰ ਲੁਧਿਆਣਾ ਤੋਂ ਐਮਪੀ ਬਣੇ ਨੇ ਦਸ ਹੀ ਕਿ ਰਵਨੀਤ ਸਿੰਘ ਬਿੱਟੂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬਿਆਨ ਸਿੰਘ ਦੇ ਪੁੱਤ ਨੇ ਪਰ ਹੁਣ ਉਹ ਕਾਂਗਰਸ ਦਾ ਪੱਲਾ ਛੱਡ ਕੇ ਪਾਜ ਪਾਚੇ ਜਾਗ ਰਚੇ ਨੇ ਜੀ ਹਾਈ ਸੁਰਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਇਹ ਜਿਥੇ ਕਿ ਕਾਂਗਰਸ ਦੇ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਨੇ ਕਾਂਗਰਸ ਨੂੰ ਅਲਵਿਦਾ ਆ ਕੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਝਾੜਿਆ ਬਿਊਰੋ ਰਿਪੋਰਟ ਸੈਂਟਰਲ ਪੰਜਾਬ ਟੀਵੀ